ਸਸਟੀ ਗੱਲ ਜੀ ਅੱਜ ਆਪਾਂ ਵਿਆਹ ਦੇ ਵਿੱਚ ਬੋਲੀ ਜਾਣ ਵਾਲੀ ਸਿੱਠਣੀ ਇਹਦੇ ਵਿੱਚ ਆਪਾਂ ਨਾਮ ਰਿਸ਼ਤਿਆਂ ਦੇ ਨਾਮ ਲੈ ਸਕਦੇ ਹਾਂ ਜਿਵੇਂ ਭੂਆ ਫੁੱਫੜ ਦਾ ਉਹਨਾਂ ਦੇ ਜਿਹੜੇ ਨਾਮ ਲੈ ਕੇ ਆਪਾਂ ਇਸ ਗੀਤ ਦੇ ਰਾਹੀਂ ਸਾਰਿਆਂ ਨੂੰ ਮਤਲਬ ਇਹ ਸਿੱਠਣੀ ਦੇ ਸਕਦੇ ਹਾਂ ਤੇ ਸ਼ੁਰੂ ਕਰਦੇ ਹਾਂ ਜੀ ਮਲਮਲ ਕਹਿੰਦੀ ਲੱਠੇ ਆਵੇ ਮੈਨੂੰ ਪੁੰਜੇ ਨਾ ਰੋਲ ਮਲਮਲ ਕਹਿੰਦੀ ਲੱਠੇ ਆਵੇ ਮੈਨੂੰ ਪੁੰਜੇ ਨਾ ਰੋਲਿਸ਼ ਤੇ ਅੱਗੇ ਜਿਵੇਂ ਤੁਸੀਂ ਇੱਥੇ ਆਪਾਂ ਲੱਠਾ ਨਹੀਂ ਕਵਾਂਗੇ ਇੱਥੇ ਆਪਾਂ ਨਾਮ ਲੈ ਸਕਦੇ ਜਿਵੇਂ ਸਿੰਦਾ ਕਹਿੰਦਾ ਜੀਤੋਨੀ ਮੈਨੂੰ ਤੇਰੀ ਨਾਲ ਔੜ ਸਿੰਦਾ ਕਹਿੰਦਾ ਜੀਤੋਨੀ ਮੈਨੂੰ ਤੇਰੀ ਨਾਲ ਔੜ ਸਿਰ ਮੇਰਾ ਦੁੱਖ ਦਾ ਇਥੇ ਨਹੀਂ ਆਕੇ ਬੋਤਾਨਾ ਬੋਲ ਸਿਰ ਮੇਰਾ ਦੁੱਖ ਦਾ ਇਥੇ ਨਹੀਂ ਆਕੇ ਬੋਤਾਨਾ ਬੋਲ ਸੁਣ ਨਹੀਂ ਸਕਦਾ ਸਕਦਾ ਨਹੀਂ ਤੇਰੇ ਬੋਲੇ ਕ ਬੋਲ ਸੁਣ ਨਹੀਂ ਸਕਦਾ ਸਕਦਾ ਨਹੀਂ ਤੇਰੇ ਬੋਲੇ ਕ ਬੋਲ ਚੱਕ ਲੈ ਮੰਜਾ ਪੀੜੀ ਨੀ ਲੈ ਜਾਨੂ ਹਾਂ ਦੇ ਕੋਲ ਚਕਲੇ ਮੰਜਾ ਪੀੜੀ ਨੀ ਲੈ ਜਾਨੂ ਹਾਂ ਦੇ ਕੋ ਮੈਂ ਨਾ ਰੁਲਦੀ ਰੁਲਦੀ ਵੇ ਹਰਿਆ ਬਾਗਾਂ ਦੀ ਕੋਲ ਮੈਂ ਨਾ ਰੁਲਦੀ ਰੁਲਦੀ ਵੇ ਹਰਿਆ ਬਾਗਾਂ ਦੀ ਕੋਲ ਸਿਰ ਤੇ ਬੈਠਾਂ ਬੈਠਾ ਵੇ ਸੋਹਣੇ ਪੇਚਾਂ ਦੇ ਜੋਰ ਸਿਰ ਤੇ ਬੈਠਾ ਬੈਠਾ ਵੇ ਸੋਹਣੇ ਪੇਚਾਂ ਦੇ ਜੋਰ ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੁੰਜੇ ਨਾ ਰੋਲ ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਪੁੰਜੇ ਨਾ ਰੋਲ ਸਿੰਦਾ ਕਹਿੰਦਾ ਕਿਰਨਾਨੀ ਮੈਨੂੰ ਤੇਰੀ ਨਾਲ ਔੜ ਸਿੰਦਾ ਕਹਿੰਦਾ ਜੀਤੋਨੀ ਮੈਨੂੰ ਤੇਰੀ ਨਾਲ ਔੜ ਸਿਰ ਮੇਰਾ ਦੁੱਖ ਦਾ ਦੁੱਖ ਦਾ ਨਹੀਂ ਇਥੇ ਬੋਤਾਨਾ ਬੋਲ ਸਿਰ ਮੇਰਾ ਦੁੱਖ ਦਾ ਦੁੱਖ ਦਾ ਨਹੀਂ ਇਥੇ ਬੋਤਾਨਾ ਬੋਲ ਸੁਣ ਨਹੀਂ ਸਕਦਾ ਸਕਦਾ ਨਹੀਂ ਤੇਰੇ ਬੋਲ ਕਬੋਲ ਸੁਣਨੀ ਸਕਦਾ ਸਕਦਾ ਨਹੀਂ ਤੇਰੇ ਬੋਲ ਕਬੋਲ ਚੱਕ ਲੈ ਮੰਜਾ ਪੀੜੀ ਨੀ ਲੈ ਜਾਨੂ ਹਾਂ ਦੇਖੋਲ ਚੱਕ ਲੈ ਮੰਜਾ ਪੀੜੀ ਨੀ ਲੈ ਜਾਨੂ ਹਾਂ ਦੇਖੋਲ ਮੈਂ ਨਾ ਰੁੱਲਦੀ ਰੁੱਲ ਦੇਵੇ ਹਰਿਆ ਬਾਗਾਂ ਦੇ ਕੋਲ ਮੈਂ ਨਰੁੱਲ ਦੇ ਰੁੱਲ ਦੇਵੇ ਹਰਿਆ ਬਾਗਾਂ ਦੇ ਕੋਲ ਸਿਰ ਤੇ ਬੈਠਾ ਬੈਠਾ ਵੇ ਸੋਣੇ ਪੇਚਾਂਦੇ ਜੋਰ ਸਿਰ ਤੇ ਬੈਠਾ ਬੈਠਾ ਵੇ ਸੋਣੇ ਪੇਚਾਂਦੇ ਜੋਰ ਧੰਨਵਾਦ ਜੀ ਕਿਸਾਨ ਜੀ ਵੀਡੀਓ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ